ਬੜੀ ਵੱਡੀ ਪੱਧਰ ਤੇ ਜਿਹੜੇ ਇੱਥੋਂ ਦੇ ਅਧਿਕਾਰੀ ਆ, ਆਪਣੇ ਬਠਿੰਡੇ ਦੇ ਵਿੱਚੋਂ ਵੀ ਕਾਫੀ ਕੰਪਲੇਂਟਾਂ ਆਈਆਂ ਸੀਗੀਆਂ, ਹੋਰ ਸਾਰੇ ਪੰਜਾਬ ਦੇ ਵਿੱਚੋਂ ਬੜੇ ਬੜੇ ਥਾਂ ਤੁਹਾਨੂੰ ਕੰਪਲੇਂਟਾਂ ਆਈਆਂ ਕਿ ਟੀਚਰਾਂ ਨੇ ਬਦਲੀ ਅਪਲਾਈ ਕੀਤੀ ਆ, ਸਟੇਸ਼ਨ ਉਹ ਸ਼ੋਅ ਹੀ ਨਹੀਂ ਕਿੱਥਾ ਕੀਤਾ ਜਿੱਥੇ ਉਹ ਜਾਣਾ ਚਾਹੁੰਦੇ ਸੀਗੇ, ਪਰ ਜਦੋਂ ਬਦਲੀਆਂ ਹੋਈਆਂ ਉੱਥੇ ਉਹ ਮਤਲਬ ਟੀਚਰ ਜੁਆਇਨ ਕਰ ਗਏ। ਤੇ ਬਹੁਤ ਸਾਰੇ ਥਾਈਂ ਆਪਣੇ ਵੀ ਇੱਥੇ ਬਠਿੰਡੇ ਜ਼ਿਲ੍ਹੇ ਦਾ ਮਾਮਲਾ ਹੈਗਾ ਗਾ, ਤੇ ਜਾਂ ਜਿਹੜੀਆਂ ਚੋਇਸਾਂ ਉਹਨਾਂ ਨੇ ਭਰੀਆਂ ਸੀ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੇ, ਉਹ ਜਾ ਕੇ ਸੱਤਵਾਂ ਅੱਠਵਾਂ ਨੰਬਰ ਆ ਮਤਲਬ ਜਿਹੜਾ ਉਹਨਾਂ ਨੂੰ ਉਹ ਉਹ ਸਟੇਸ਼ਨ ਦਿੱਤਾ ਗਾ। ਬਹੁਤ ਸਾਰੇ ਥਾਈਂ ਤਾਂ ਇਸ ਤਰ੍ਹਾਂ ਹੀ ਹੋਇਆਗਾ ਕਿ ਸਟੇਸ਼ਨ ਸ਼ੋਅ ਨਹੀਂ ਕੀਤਾ, ਪਰ ਜਦੋਂ ਦੂਜਾ ਬੰਦਾ ਉੱਥੇ ਜੁਆਇਨ ਉੱਥੇ ਜੁਆਇਨ ਕਰ ਜਾਂਦਾ। ਤੇ ਇਹ ਬੜੇ ਵੱਡੇ ਪੱਧਰ ਤੇ ਇਹਨਾਂ ਨੇ ਘਪਲੇ ਕਰੇ ਜਿਹੜੇ ਬਦਲੀਆਂ ਦੇ ਵਿੱਚ। ਦੂਸਰੀ ਗੱਲ, ਆਪਣੀ ਇੱਥੋਂ ਦੇ ਅਧਿਕਾਰੀ ਨੇ ਜਿਹੜੇ ਆ ਜਿਹੜਾ ਹੁਣ ਸੈਕਿੰਡ ਰਾਊਂਡ ਆਇਆ ਗਾ, ਸਕੂਲਾਂ ਦੇ ਜਿਹੜੇ ਹੈੱਡ ਨੇ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਆ ਕਿ ਇਹਨਾਂ ਨੂੰ ਰਿਲੀਵ ਕਰੋ, ਤੇ ਉਹਨਾਂ ਦੇ ਆਰਡਰਾਂ ਦੇ ਵਿੱਚ ਹੀ ਲਿਖਿਆ ਹੋਇਆ ਕਿ ਪੰਜਾਹ ਪਰਸੈਂਟ ਜੇ ਸਟਾਫ ਘੱਟ ਜਾਂਦਾ ਤਾਂ ਆਪਾਂ ਰਿਲੀਵ ਨਹੀਂ ਕਰਨਾ। ਤੇ ਇਹੀ ਆਪਦੇ ਜਿਹੜੇ ਹੈਗੇ ਨੇ ਦੇ ਨਿਯਮ ਇੱਥੋਂ ਦੇ ਜਿਹੜੇ, ਚਾਹੇ ਉਹ ਡੀਓ ਆ ਸੈਕੰਡਰੀ, ਉਹ ਤਾਂ ਸੈਕੰਡਰੀ ਦੀ ਗੱਲ ਕਰਦਾ ਮਾਸਟਰ ਕੇਡਰ ਦੀਆਂ, ਤੇ ਜਾਂ ਚਾਹੇ ਉਹ ਇੱਥੋਂ ਦਾ ਡਿਪਟੀ ਡੀਓ ਜਿਹੜਾ ਨਵਾਂ ਨਵਾਂ ਬਣਿਆ ਗਾ, ਉਹ ਹੈੱਡਾਂ ਨੂੰ ਇਹ ਫੋਨ ਕਰਦਾ ਵੀ ਇਹਨਾਂ ਨੂੰ ਰਿਲੀਵ ਕਰੋ, ਪਤਾ ਨਹੀਂ ਲੱਗਦਾ ਇਹਨਾਂ ਦਾ। ਸੋ ਇਸ ਕਰਕੇ ਜਿਵੇਂ ਆਹ ਆਪਣੀ ਖਬਰ ਲੱਗੀ ਸੀ, ਸਾਥੀ ਪਹਿਲਾਂ ਦੱਸ ਕੇ ਐਸ ਸੀ ਐਸ ਟੀ ਵਾਲੀ ਗੱਲ, ਤਾਂ ਉਹਦੇ ਤੇ ਫੌਰੀ ਤੌਰ ਤੇ ਆਪਾਂ ਰਿਐਕਸ਼ਨ ਕੀਤਾ ਗਾ। ਤਾਂ ਅੱਜ ਤੁਸੀਂ ਰਾਤ ਹੀ ਆਪਾਂ ਮੈਸੇਜ ਪਾਇਆ ਸੀਗਾ ਵੀ ਜਿਹੜੀਆਂ ਆਪਣੀਆਂ ਮੰਗਾਂ ਨੇ ਆਪਾਂ ਡੀਓ ਨੂੰ ਡੀਓ ਨੂੰ ਡੀਓ ਨੂੰ ਘੇਰਨਾ ਗਾ ਨਾ, ਤੇ ਚਲੋ ਉਹਦੇ ਵਿੱਚੋਂ ਆਪਣੀ ਕੋਈ ਨਾ ਕੋਈ ਆਊਟਪੁੱਟ ਵੀ ਨਿਕਲੂਗੀ। ਤੁਸੀਂ ਛੋਟੇ ਜਿਹੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੰਨੇ ਜਾਣੇ ਆਏ ਹੋ ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜਿਹੋ ਜਿਹਾ ਸਮਾਂ ਆਉਂਦਾ ਗਾ ਤੇ ਉਹ ਸਾਡੇ ਲਈ ਮੁਲਾਜ਼ਮਾਂ ਲਈ ਬੜਾ ਘਾਤਕ ਆ, ਸਰਕਾਰਾਂ ਬੜੀਆਂ ਘਾਤਕ ਨੇ ਸਾਡੇ ਲਈ। ਤਾਂ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਜਿਵੇਂ ਬਾਕੀ ਜਥੇਬੰਦੀਆਂ ਦੇ ਸਾਥੀ ਆਏ ਆ, ਤਾਂ ਸਾਰਿਆਂ ਨੂੰ ਆਪਾਂ ਹੀ ਰਲ ਕੇ ਬੜੇ ਵੱਡੇ ਏਕੇ ਦੇ ਨਾਲ ਇਹਨਾਂ ਜਿਹੜੀਆਂ ਇੱਥੋਂ ਦੀਆਂ ਇਹ ਧੱਕੇਸ਼ਾਹੀਆਂ ਜਾਂ ਜ਼ਬਰਦਸਤੀਆਂ ਜੋ ਕਰਨਗੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਸੋ ਇਹਨਾਂ ਕਹਿੰਦਾ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ। ਧੰਨਵਾਦ।